ਤੁਸੀਂ ਦੇਖ ਰਹੇ ਹੋ 24 ਪੰਜਾਬ న్యూ ਚੈਨਲ ਨੂੰ ਸੰਗਣੀਬਾਦੀ ਨੂੰ ਲੈ ਕੇ ਭਵਾਨੀਗੜ ਬਲਿਆਰ ਰੋਡ ਉੱਪਰ ਐਫਸੀ ਗਦਾਮਾ ਦੇ ਨੇੜੇ ਆਦਰਸ਼ ਨਗਰ ਵਿਕੇ ਲਾਏ ਜਾ ਰਹੇ Jio ਦੇ ਟਾਵਰ ਨੂੰ ਲੈ ਕੇ ਚੱਲ ਰਹੇ ਸੰਘਰਸ਼ ਅੱਜ 15 ਦਿਨ ਤੋਂ ਉੱਪਰ ਹੋ ਚੁੱਕੇ ਹਨ ਜਿੱਥੇ ਕਿ ਉਹਨਾ ਵੱਲੋਂ ਲੋੜੀਆ ਤਿਹਾਰ ਵੀ ਉੱਥੇ ਮਨਾਇਆ ਗਿਆ ਉੱਥੇ ਅੱਜ ਸ਼੍ਰੀ ਸੁਖਮਣੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਇਸ ਮੌਕੇ ਤੇ ਦੇਖ ਸਕਦੇ ਹਾਂ ਮੁਹੱਲਾ ਨਿਵਾਸੀ ਉੱਥੇ ਖੜੇ ਤਸਵੀਰਾਂ ਵਿੱਚ ਬੈਠੇ ਨਜ਼ਰ ਆ ਰਹੇ ਹਨ ਅਤੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾ ਰਹੇ ਹਨ ਅਤੇ ਇਸ ਮੌਕੇ ਤੇ ਜਿੱਥੇ ਉਹਨਾਂ ਨੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਕਿਉਂਕਿ Jio ਦਾ ਟਾਵਰ ਨੂੰ ਲੈ ਕੇ ਜਿੱਥੇ ਸੰਘਰਸ਼ ਕੀਤਾ ਜਾ ਰਿਹਾ ਹੈ ਹਨ ਧਰਨਾ ਉੱਤੇ ਦਿਨ ਰਾਤ ਚੱਲ ਰਹੇ ਹਨ ਉੱਥੇ ਹੀ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਕਿ ਵੀ ਇਹ Jio ਦਾ ਟਾਵਰ ਨਾ ਲੱਗੇ ਕਿਉਂਕਿ ਇੱਥੇ ਮਨਨ ਵਾਲੇ ਨਜ਼ਦੀਕ ਪੋਸ਼ਵਾ ਦੇ ਹਸਪੀਟਲ ਨੂੰ ਲੈ ਕੇ ਵੀ ਅਤੇ ਹੋਰ ਨਰਾਲਾ ਪਵਨ ਅਤੇ ਹੋਰ ਮੁਹੱਲਾ ਵਾਸੀਆਂ ਵੱਲੋਂ ਵੀ ਜੀਓ ਟਾਵਰ ਨੂੰ ਲੈ ਕੇ ਵਿਰੋਧ ਕੀਤਾ ਜਾ ਰਹੇ ਹਨ ਤਸਵੀਰਾਂ ਵਿੱਚ ਦੇਖ ਸਕਦੇ ਹੋ ਤੁਸੀਂ ਮਹੱਲਾਵਾਸੀ ਨਜ਼ਰ ਆ ਰਹੇ ਹਨ ਬੈਠੇ ਇਸ ਮੌਕੇ ਦੇ ਜਿੱਥੇ ਇਹਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਟਰਾਂਸਪੋਰਟ ਵਿੰਗ ਦੇ ਪ੍ਰਧਾਨ ਲਵਲੀ ਸ਼ਰਮਾ ਜੀ ਉਹਨਾਂ ਦੇ ਨਾਲ ਜ਼ਿਲ੍ਹਾ ਜੂਥ ਵਿੰਗ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਬਾਬਾ ਅਤੇ ਇਸ ਮੌਕੇ ਦੇ ਗਰਮੀਤ ਸਿੰਘ ਅਤੇ ਹੋਰ ਇਸ ਮੌਕੇ ਦੇ ਨਾਲ ਸਾਬਕਾ ਟਰੱਕ ਯੂਨੀਅਨ ਦੇ ਪ੍ਰਧਾਨ ਰਣਜੀਤ ਸਿੰਘ ਤੂਰ ਅਤੇ ਸਰਜੀਤ ਸਿੰਘ ਬਿੱਟੂ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਜਗਿੰਦਰ ਸਿੰਘ ਸੈਕਟਰੀ ਮਨਜੀਤ ਸਿੰਘ ਤਰਸੇਮ ਸਿੰਘ ਬਾਵਾ ਮਲਕੀਤ ਸਿੰਘ ਈਸ਼ਰ ਸਿੰਘ ਡਾਕਟਰ ਗੁਰਬਾਚਨ ਸਿੰਘ ਕਰਨੈਲ ਸਿੰਘ ਸਾਹਿਬਾ ਪ੍ਰਧਾਨ ਐਫਸੀ ਪੱਲੇ ਦਾ ਜੁਨੀਅਨ ਬਲਜਿੰਦਰ ਸਿੰਘ ਰਾਜਕਮਰ ਕਾਂਸਲ ਅਮਰਜੀਤ ਸਿੰਘ ਗੁਰਬਾਚਨ ਸਿੰਘ ਕਰਨੈਲ ਸਿੰਘ ਹਰਦੀਪ ਸਿੰਘ ਅਤੇ ਪ੍ਰੇਮਚੰਦ ਆਸਰਾ ਅਤੇ ਜੈਪਾਲ ਸਿੰਘ ਸਤਨਾਮ ਸਿੰਘ ਲੋਟੇ ਜੁੰਨੀ ਗਰਗ ਵੇਦ ਪ੍ਰਕਾਸ਼ ਗੁਜਿੰਦਰ ਰਾਜ ਪ੍ਰੋਹਿਤ ਜਗਤਾਰ ਸਿੰਘ ਤੇ ਰਾਮ ਸਿੰਘ ਵੱਡੀ ਗੰਤੀ ਦੇ ਵਿੱਚ ਮਾਲਾਵਾਸੀ ਬੋਲ ਰਿਹਾ ਪਹੁੰਚੋ ਇਸਾਨ ਅਤੀਸ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਟਰਾਂਸਪੋਰਟ ਵਿੰਗ ਦੇ ਪ੍ਰਧਾਨ ਲਵਲੀ ਸ਼ਰਮਾ ਜੀ ਬੋਲ ਰਹੇ ਆ ਤੁਹਾਨੂੰ ਸੁਣਾਉਣਾ ਹੈ ਕੀ ਕਹਿੰਦੇ ਨਜ਼ਰ ਆਏ ਅਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਸੰਘਰਸ਼ ਤਿੱਖਾ ਕਰਨ ਲਈ ਕਿਹਾ ਅਤੇ ਕਿਹਾ ਕਿ ਜਿਵੇਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਦੇ ਬੈਠੇ ਹਨ ਕਿਤੇ ਸਾਨੂੰ ਵੀ ਨਾ ਬੈਠਣਾ ਪਏ ਜੇ ਅਗਰ ਸਰਕਾਰ ਨੇ ਨਾ ਸੁਣਿਆ ਔਰ ਤੁਹਾਨੂੰ ਸੁਣਾਉਣਾ ਹੈ ਕੀ ਕਹਿੰਦੇ ਨਜ਼ਰ ਆਏ ਜੋ ਹੁੰਦਾ ਹੋਈ ਜਾਣ ਦੋ ਪਰ ਬਹੁਤ ਵਧੀਆ ਲੱਗਿਆ ਕਈ ਦਿਨਾਂ ਤੋਂ ਦੇਖ ਰਿਹਾ ਕਿ ਸਾਡੇ ਭੈਣ ਭਰਾ ਸਾਡੇ ਵੀਰ ਜਿਹੜੇ ਇੰਨੇ ਜਿਆਦਾ ਠੰਡ ਦੇ ਵਿੱਚ ਇੱਕ ਉਸ ਵਿਅਕਤੀ ਦੇ ਖਿਲਾਫ ਤਾਂ ਤੁਹਾਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ ਆਪਣੀ ਜਿੱਦ ਤੋਂ ਪਿੱਛੇ ਮੁੜਨਾ ਚਾਹੀਦਾ ਕਿਉਂਕਿ ਲੋਕਾਂ ਤੋਂ ਵੱਡਾ ਕੁਝ ਨਹੀਂ ਹੁੰਦਾ ਇਹ ਲੋਕਾਂ ਦੇ ਲਈ ਟਾਵਰ ਪਟਾਉਣਾ ਕੋਈ ਵੱਡੀ ਗੱਲ ਨਹੀਂ ਪਰ ਉਹ ਵਿਅਕਤੀ ਕਈ ਦਿਨਾਂ ਤੋਂ ਆਪਣੀ ਜਿਹੜੀ ਹਿੰਦ ਨੂੰ ਪਿੱਛਾ ਉਹ ਬਿਲਕੁਲ ਨਹੀਂ ਦੇ ਰਿਹਾ ਸਾਡੀਆਂ ਮਾਮਾ ਸਾਡੇ ਭਰਾ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਇਸ ਜਿਹੜੀਆਂ ਇਸ ਟਾਵਰ ਦੇ ਨਾਲ ਆਪਾਂ ਦੇਖਦੇ ਆਂ ਵੀ ਆਪਾਂ ਘਰਾਂ ਦੇ ਵਿੱਚ ਬੰਦ ਦਰਵਾਜੇ ਹੁੰਦੇ ਨੇ ਉੱਥੇ ਵੀ ਸਾਡੇ ਫੋਨ ਨੇ ਜਿਹੜੇ ਉਹ ਕਿਵੇਂ ਚੱਲ ਰਹੇ ਨੇ ਇਹ ਸੋਚਣ ਵਾਲੀਆਂ ਗੱਲਾਂ ਵੀ ਇਹਨਾਂ ਦੀ ਰੇਂਜ ਕੀ ਆ ਇਹਨਾਂ ਦੀਆਂ ਤਰੰਗਾ ਕੀ ਨੇ ਇਹ ਜਿਹੜੇ ਟਾਵਰ ਨੇ ਇੱਕ ਮਿੰਟ ਇੱਕ ਮਿੰਟ ਜੀ ਕੀ ਨਾਮ ਆ ਜੀ ਮੇਰਾ ਨਾਮ ਕਮਲ ਕਾਂਸਲ ਆ ਕਿਸ ਸੰਬੰਧ ਵਿੱਚ ਸੁਣਨ ਜਿਆਦਾ ਪਾ ਇਹ ਦੇਖੋ ਜਿਹੜੀ ਟਾਵਰ ਦੀ ਪ੍ਰੋਬਲਮ ਚੱਲ ਰਹੀ ਹੈ ਕਿ ਸਾਡੇ ਏਰੀਆ ਦੇ ਵਿੱਚ ਟਾਵਰ ਲੱਗ ਰਿਹਾ ਤੇ ਅਸੀਂ ਇਹਨੂੰ ਰੋਕਣਾ ਚਾਹੁੰਦੇ ਆ ਮਤਲਬ ਇਹਦੇ ਆਪਾਂ ਨੂੰ ਪਤਾ ਕਿ ਕਿੰਨੇ ਵੈਡ ਇਫੈਕਟਸ ਨੇ ਮਤਲਬ ਡੀਸੀ ਸਾਹ ਵਗੈਰਾ ਸਭ ਖੁੱਲ ਜਾਇਆ ਹੈ ਪਰ ਸਾਨੂੰ ਇਹ ਹੈ ਕਿ ਉਹਨਾਂ ਨੇ ਤਾਂ ਨਹੀਂ ਸੁਣਿਆ ਤੋਂ ਜੋ ਅੱਜ ਪਾਠ ਕਰਵਾਇਆ ਕਿ ਪਰਮਾਤਮਾ ਤਾਂ ਸਭ ਦੀ ਸੁਣਦਾ ਹੈ ਤੇ ਇਸ ਲਈ ਅੱਜ ਅਸੀਂ ਇਹ ਸੁਖਮਨੀ ਸਾਹਿਬ ਪਾਠ ਕੀਤਾ ਇਸ ਤਰ੍ਹਾਂ ਖਿਆਲ ਦੇ ਵਿੱਚ ਆ ਵੀ ਇਸ ਤਰ੍ਹਾਂ ਦਾ ਉਪਰਾਲਾ ਜਿਹੜਾ ਕੀਤਾ ਹੈ ਤਾਨੂੰ ਇਹ ਸੀਗਾ ਕਿ ਦੇਖੋ ਆਪਾਂ ਕਹਿੰਦੇ ਆ ਪਰਮਾਤਮਾ ਹਰ ਜਗ੍ਹਾ ਸਹਾਇ ਹੋਂਦਾ ਹੈ ਜਦੋਂ ਜੋ ਕੰਮ ਹੈ ਕਿ ਜੋ ਅਫਸਰ ਆਮ ਲੋਕ ਨਹੀਂ ਕਰ ਸਕੇ ਤੇ ਪਰਮਾਤਮਾ ਤਾਂ ਹਰ ਇੱਕ ਕੰਮ ਦੇ ਵਿੱਚ ਆਪਣੀ ਮਦਦ ਕਰੇਗਾ ਹੀ ਕਰੇਗਾ ਤਾਂ ਅਸੀਂ ਦੀ ਸ਼ੁਰੂਆਤ ਕੀਤੀ ਕਿ ਅੱਜ ਆਪਾਂ ਪਾਠ ਕੀਤਾ ਜਾਵੇ ਕਿੰਨੇ ਲੰਮੇ ਸਮੇਂ ਤੋਂ ਤਨਾ ਤਾਂ ਦੇਖੋ 20-25 ਦਿਨ ਹੋ ਗਏ ਚੱਲ ਹੀ ਰਹੇ ਆ ਇੰਨੀ ਠੰਡ ਦੇ ਵਿੱਚ ਜੈਂਟਸ ਲੇਡੀਜ਼ ਬੈਠ ਰਹੇ ਆ ਲੇਡੀਜ਼ ਤਾਂ ਚਲੋ ਬਹੁਤ ਘੱਟ ਹੈ ਰੋਡ ਜਾਮ ਕੀਤਾ ਸੀ ਉਸਨ ਲੇਡੀਜ਼ ਸੀ ਗਿਆ ਦੇਖੋ ਕੀ ਤਾਂ ਦਿਲ ਕਰਦਾ ਕਿ ਇੰਨੀ ਠੰਡ ਦੇ ਵਿੱਚ ਕੰਮ ਛੱਡ ਕੇ ਬੱਚਾ ਨੂੰ ਛੱਡ ਕੇ ਬੈਠੇ ਉੱਥੇ ਹੈ ਨਾ ਪਰ ਕੋਈ ਵੀ ਸੁਣਵਾਈ ਨਹੀਂ ਸੀ ਇਸ ਲਈ ਅਸੀਂ ਰੱਬ ਦਾ ਸਾਥ ਚੂਜ਼ ਕੀਤਾ ਕਿ ਹਾਂ ਅਸੀਂ ਪਰਮਾਤਮਾ ਦਾ ਨਾਮ ਲਈਏ ਫਿਰ ਸਾਨੂੰ ਕੋਈ ਹੈਲਪ ਨਹੀਂ ਮਿਲੀ ਐਮਐਲਏ ਸਾਹਿਬ ਵੀ ਕਹਿ ਰਹੇ ਸੀ ਵੀ ਅਸੀਂ ਰੋਕਣ ਲਈ ਜ਼ੋਰ ਲੱਗਿਆ ਹੈ ਉਹ ਵੀ ਰੋਕੇ ਜਾ ਰਹੇ ਨੇ ਬਟ ਉਹ ਕਹਿ ਰਹੇ ਨੇ ਕਿ ਅਸੀਂ ਰੋਕਾਂਗੇ ਕੁਝ ਨਹੀਂ ਹੋਊਗਾ ਬਟ ਜੋ ਟਾਵਰ ਲਗਵਾ ਰਿਹਾ ਬੰਦਾ ਉਹ ਦੇਖੋ ਕਹਿ ਰਿਹਾ ਕਿ ਧਰਨੇ ਵਾਲੇ ਕਿੰਨੀ ਦਿਨ ਬੈਠ ਜਾਣਗੇ ਸਾਲ ਬੈਠ ਜਾਣਗੇ 6 ਮਹੀਨੇ ਬੈਠ ਜਾਣਗੇ ਕਿ ਸਾਲ 6 ਮਹੀਨੇ ਪਿਛੋਂ ਲੋਕ ਮਰ ਜਾਣਗੇ ਇਹ ਦਰਨਾ ਜਾਰੀ ਹੀ ਰਹੂਗਾ ਜਿੰਨਾ ਤੱਕ ਸਾਨੂੰ ਇਹਦਾ ਸੌਟ ਆਉਟ ਨਹੀਂ ਮਿਲਦਾ ਹੁਣ ਕੀ ਲੱਗਦਾ ਵੀ ਟਾਵਰ ਆਪਾਂ ਚੁੱਕਾ ਕੀ ਕੰਮ ਲਗਾਉਂਦੇ ਆ ਇਹ ਸੌਟ ਆਵਰ ਜਿਹੜਾ ਤੂੰ ਬੰਦ ਕਰ ਕੀ ਦਾਮ ਮੰਗ ਆਗੇ ਇਹਦੀ ਕੀ ਕਰ ਸਾਡੀ ਇਹੀ ਹੈ ਕਿ ਟਾਵਰ ਰੋਕਿਆ ਜਾਵੇ ਇਹ ਨਹੀਂ ਅਗੇ ਨਾ ਲਗਾਇਆ ਜਾਵੇ ਲਗਾਇਆ ਜਾਵੇ ਤਾਂ ਇੱਥੋਂ 2-3 ਕਿਲੋਮੀਟਰ ਕਿਸੇ ਖੁੱਲੇ ਏਰੀਏ ਦੇ ਵਿੱਚ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਨਹੀਂ ਹੋਣਾ ਚਾਹੀਦਾ ਨਾਮ ਹੈ ਜੀ ਲਵਲੇਸ਼ ਸ਼ਰਮਾ ਜੀ ਕਾਕੜਾ ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਆਮਦਵੀ ਪਾਰਟੀ ਲਵਲੀ ਜਿਹੜਾ ਜ ਸੁਖਮਨੀ ਸਾਹਿਬ ਦੇ ਪਾਰਕ ਕਰਾਏ ਗਏ ਨੇ ਬਲਿਆ ਰੋਡ ਤੇ ਕੀ ਸੰਬੰਧ ਕੀ ਗੱਲ ਹੈ ਪਿਆਰ ਰੋਡ ਤੇ ਸਬੰਤਤ ਜਿਹੜਾ ਰਹਿਸ਼ੇ ਇਲਾਕੇ ਵਿੱਚ ਸਬੰਤਤ ਸਾਡੀਆਂ ਜਿਹੜੀਆਂ ਕਲੋਨੀਆਂ ਨੇ ਤੂਰ ਕਲੋਨੀ ਆਦਰਸ਼ ਕਲੋਨੀ ਤੇ ਪ੍ਰੀਤਨਗਰ ਇਹਨਾਂ ਦੇ ਮੁਹੱਲਾ ਨਿਵਾਸੀਆਂ ਵੱਲੋਂ ਪਿਛਲੇ 20-25 ਦਿਨ ਤੋਂ ਲਗਾਤਾਰ ਇੱਕ ਟਾਵਰ ਜਿਹੜਾ ਇੱਥੇ ਲੱਗ ਰਿਹਾ ਸੀ ਉਹਦੇ ਵਿਰੁੱਧ ਸੰਘਰਸ਼ ਜਿਹੜਾ ਵਿੱਢਿਆ ਗਿਆ ਸੀਗਾ ਉਸ ਦੇ ਚਲਦਿਆਂ ਅੱਜ ਸੁਖਨੀ ਸਾਹਿਬ ਦੇ ਜਿਹੜੇ ਪਾਟ ਕਰਾਇਆ ਗਨੇ ਸੰਗਠਨ ਵੱਲੋਂ ਅਰਦਾਸ ਕੀਤੀ ਗਈ ਆ ਉਸ ਵਿਅਕਤੀ ਦੇ ਖਿਲਾਫ ਜਿਸ ਵਿਅਕਤੀ ਨੂੰ ਇਹਨਾਂ ਲੋਕਾਂ ਨੇ ਅੱਜ ਤੋਂ ਕਾਫੀ ਸਾਲ ਪਹਿਲਾਂ ਅਕਾਲੀ ਦਲ ਦੀ ਸਰਕਾਰ ਵੇਲੇ ਐਮਸੀ ਬਣਾਇਆ ਸੀ ਉਸ ਸਾਬਕਾ ਅਕਾਲੀ ਦਲ ਦੇ ਐਮਸੀ ਦੇ ਖਿਲਾਫ ਅੱਜ ਜਿਹੜੀ ਲੋਕਾਂ ਨੇ ਅਰਦਾਸ ਕੀਤੀ ਆ ਮੈਨੂੰ ਲੱਗਦਾ ਕਿ ਵੀ ਇਹ ਅਰਦਾਸ ਹੈ ਜਿਹੜੀ ਕਈ ਵਾਰੀ ਸੱਚੇ ਮਨੋਂ ਹੋ ਜਾਂਦੀ ਹੈ ਤੇ ਉਹ ਆਲੀ ਨਹੀਂ ਜਾਂਦੀ ਹੁੰਦੀ ਸੋ ਸਾਡੇ ਭਰਾ ਨੂੰ ਉਸ ਨੂੰ ਬੇਨਤੀ ਕਰਦੇ ਕਿ ਤੁਸੀਂ ਇੱਕ ਜ਼ਿੰਮੇਵਾਰ ਉਹਦੇ ਤੇ ਐਮਸੀ ਰਹੇ ਹੋਏ ਹੋ ਇਹ ਲੋਕਾਂ ਨੇ ਤੁਹਾਨੂੰ ਬਹੁਤ ਵੱਡਾ ਜਿਹੜਾ ਮਾਣ ਬਖਸ਼ਿਆ ਸੀ ਸੋ ਤੁਹਾਨੂੰ ਆਪਣੀ ਜਿੱਦ ਤੋਂ ਵਾਪਸ ਜਾ ਕੇ ਇਹ ਜਿਹੜਾ ਟਾਵਰ ਹੈ ਇਹਦਾ ਕੰਮ ਰੋਕ ਕੇ ਇਹਨੂੰ ਇੱਥੋਂ ਆਫ ਦੀ ਐਨਓਸੀ ਨੂੰ ਕੈਨਸਲ ਕਰਾ ਕੇ ਕੰਮ ਨੂੰ ਬੰਦ ਕਰਨਾ ਚਾਹੀਦਾ ਕਿਉਂਕਿ ਲੋਕਾਂ ਦੇ ਜਿਹੜੀ ਇੱਥੇ ਸਿਹਤ ਦਾ ਸਵਾਲ ਹੈ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ ਕਿਉਂਕਿ ਚਾਰ ਕਲੋਨੀਆਂ ਇਸ ਬਲਿਆਰ ਰੋਡ ਦੇ ਉੱਤੇ ਲੱਗਦੀਆਂ ਨੇ ਲੋਕ ਬਹੁਤ ਚਿੰਤਤ ਨੇ ਅੱਜ ਲੋਕ ਆਪ ਮਹਾਰੇ ਤੁਸੀਂ ਦੇਖਿਆ ਕੱਠ ਜਿਹੜੇ ਘਰਾਂ ਚੋਂ ਨਿਕਲੇ ਨੇ ਉਸ ਵਿਅਕਤੀ ਦੇ ਖਿਲਾਫ ਨਿਕਲੇ ਨੇ ਜਿਹਨੂੰ ਬੜੀ ਭੁੱਖ ਜਾਗੀ ਹੋਈ ਹੈ ਪੈਸੇ ਦੀ ਕਿਉਂਕਿ ਪਿੱਛੇ ਆਪਾਂ ਦੇਖਿਆ ਕਰੋਨਾ ਵਰਗੀਆਂ ਵੱਡੀਆਂ-ਵੱਡੀਆਂ ਬਿਮਾਰੀਆਂ ਜਿਹੜੀ ਐਚਐਮਪੀਵੀ ਵਰਗੀ ਮੌਜੂਦਾ ਜਿਹੜੀ ਇਸ ਟਾਈਮ ਬਿਮਾਰੀਆਂ ਚైనా ਤੋਂ ਆ ਰਹੀ ਆ ਸੋ ਇਹ ਜਿਹੜਾ ਸਾਡਾ ਅਕਾਲੀ ਦਲ ਦਾ ਚਾਈਨਸ ਐਮਸੀ ਜਿਹਦੇ ਵੱਲੋਂ ਇੱਥੇ ਬਹੁਤ ਵੱਡੀਆਂ ਬਿਮਾਰੀਆਂ ਦਾ ਘਰ ਜਿਹੜਾ ਪੈਦਾ ਕੀਤਾ ਜਾ ਰਿਹਾ ਇੱਕ ਟਾਵਰ ਲਵਾ ਕੇ ਇੱਕ ਪੈਸੇ ਦੀ ਭੁੱਖ ਦੇ ਨਾਲ ਸੋ ਅੱਜ ਉਸ ਵਿਅਕਤੀ ਨੂੰ ਨੀਵਾ ਹੋ ਕੇ ਅੱਜ ਗੁਰੂ ਸਾਹਿਬ ਦੇ ਅੱਗੇ ਆ ਕੇ ਆਪਣੀ ਇਸ ਜਿੱਦ ਤੋਂ ਪਿੱਛੇ ਹਟ ਜਾਣਾ ਚਾਹੀਦਾ ਸੀ ਇਹਨਾਂ ਲੋਕਾਂ ਦੇ ਅੱਗੇ ਪਿੱਛੇ ਝੁਕ ਜਾਣਾ ਚਾਹੀਦਾ ਸੀ ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਆਪਦਾ ਸਿਰ ਦਾ ਤਾਜ ਬਣਾ ਕੇ ਆਪਣਾ ਐਮਸੀ ਬਣਾਇਆ ਸੀ ਸੋ ਉਸ ਵਿਅਕਤੀ ਨੂੰ ਆਪਣੀ ਜਿੱਦ ਛੱਡ ਕੇ ਇਹਨਾਂ ਲੋਕਾਂ ਦੀ ਜ਼ਿੰਦਗੀ ਬਾਰੇ ਸੋਚਣਾ ਚਾਹੀਦਾ ਕਿਉਂਕਿ ਕਲੋਨੀ ਦੇ ਬੈਕਸਾਈਡ ਜੇ ਅੱਪ ਗੱਲ ਕਰੀਏ ਨਰਾਲਾ ਬਾਬਾ ਜੀ ਵੱਲੋਂ ਇੱਕ ਪੰਛੀਆਂ ਦਾ ਜਿਹੜਾ ਹਸਪਤਾਲ ਬਣਾਇਆ ਗਿਆ ਉਸ ਹਸਪਤਾਲ ਦੇ ਵਿੱਚ ਪੰਛੀਆਂ ਦਾ ਲਈ ਸਪੈਸ਼ਲ ਜਿਹੜਾ ਇਲਾਜ ਕੀਤਾ ਜਾਊਗਾ ਸੋ ਉਹ ਵੀ ਇੱਕ ਤੈਸ਼ ਨੈਸ਼ ਹੋ ਰਿਹਾ ਉਹਦਾ ਬੰਡ ਸਾਰੀ ਉਹ ਟਹਿ ਚੁੱਕੇ ਆ ਹਸਪਤਾਲ ਕਿਉਂਕਿ ਪੰਛੀਆਂ ਦੀ ਜਿਹੜੇ ਪੰਛੀਆਂ ਦਾ ਜੀਵਨ ਹੈ ਲੋਕਾਂ ਦਾ ਜਿਹੜਾ ਜੀਵਨ ਹੈ ਇਸ ਟਾਵਰ ਦੇ ਨਾਲ ਬਹੁਤ ਪ੍ਰਭਾਵਿਤ ਹੋਣਾ ਬਾਜਪਣ ਵਰਗੀਆਂ ਕੈਂਸਰ ਵਰਗੀਆਂ ਬਿਮਾਰੀਆਂ ਅੱਜ ਜੇ ਪਸ਼ੂਆਂ ਪੰਛੀਆਂ ਦੀ ਗੱਲ ਕਰੀਏ ਜਿਹੜੇ ਸਾਡੇ ਤੋਂ ਗਾਇਬ ਹੋ ਚੁੱਕੇ ਨੇ ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਉਸ ਵਿਅਕਤੀ ਨੂੰ ਉਸ ਸਾਡੇ ਵੀਰ ਨੂੰ ਆਪਣੀ ਇਸ ਜਿੱਤ ਨੂੰ ਛੱਡ ਕੇ ਲੋਕਾਂ ਦੇ ਅੱਗੇ ਆਪਣੇ ਹਥਿਆਰ ਸੁੱਟ ਦੇਣੇ ਚਾਹੀਦੇ ਨੇ ਤੇ ਨਹੀਂ ਫਿਰ ਆਉਣ ਵਾਲੇ ਦਿਨਾਂ 'ਚ ਜਿਹੜਾ ਸੰਘਰਸ਼ ਹੈ ਹੋਰ ਵੀ ਤੇਜ਼ ਕੀਤਾ ਜਾਊਗਾ ਕਿਉਂਕਿ ਵਿਸ਼ੇਸ਼ ਤੌਰ ਤੇ ਧੰਨਵਾਦੀਆਂ ਇਹਨਾਂ ਲੋਕਾਂ ਦਾ ਕਾਨੂੰਨੀ ਨਿਵਾਸੀਆਂ ਦਾ ਤੇ ਭਾਰਤੀ ਕਿਸਾਨ ਜੂਨੀਏ ਏਕਤਾ ਉਗਰਾਹਾਂ ਦਾ ਜਿਨ੍ਹਾਂ ਨੇ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ 20-25 ਦਿਨ ਤੱਕ ਇਹਨਾਂ ਦਾ ਸਾਡੇ ਪੈੜ ਪੜਾਵਾਂ ਸਾ ਦਿੱਤਾ ਲਵਲੀ ਜੇ ਅਗਰ ਗੱਲ ਕਰੀਏ ਨੈਟਵਰਕ ਦਾ ਸੁਧਾਰ ਲਾ ਖੋਣਾ ਤਾਂ ਟਾਵਰ ਲੱਗਣੇ ਜ਼ਰੂਰੀ ਨੇ ਪਰ ਅਗਰ ਜੇ ਟਾਵਰ ਨਹੀਂ ਲੱਗਣਗੇ ਫਿਰ ਨੈਟਵਰਕ ਦਾ ਸੁਧਾਰ ਕਿਵੇਂ ਹੋਵੇਗਾ ਜੀ ਜੇ ਇੰਨੇ ਆਪਾਂ ਨੂੰ ਟਾਵਰ ਦੀ ਜਦਾ ਜੋ ਲੋਡ ਹੈ ਪਰ ਹੈਸ਼ੀ ਏਰੀਆ ਤੋਂ ਬਾਹਰ ਜਾ ਕੇ ਵੀ ਟਾਵਰ ਲਾਇਆ ਜਾ ਸਕਦੇ ਨੇ ਪਹਿਲਾਂ ਵੀ ਲੱਗੇ ਹੋਏ ਨੇ ਤੁਸੀਂ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਦੇਖੋ ਜਿੱਥੇ ਰਹਿਸ਼ੀ ਏਰੀਆ ਨੇ ਉੱਥੇ ਟਾਵਰ ਪੱਟ ਵੀ ਦਿੱਤੇ ਗਏ ਨੇ ਕਿਉਂਕਿ ਉਹਨਾਂ ਦੇ ਬਹੁਤ ਭਿਆਨਕ ਨਤੀਜੇ ਆਪਾਂ ਨੂੰ ਦੇਖਣ ਨੂੰ ਮਿਲੇ ਨੇ ਸੋ ਇਸ ਕਰਕੇ ਬਾਹਰੀ ਜਿਹੜੀਆਂ ਜਗ੍ਹਾ ਨੇ ਕਿਲੋ 2 ਕਿਲੋਮੀਟਰ ਤੱਕ ਰੇਂਜ ਉੱਥੇ ਤੋਂ ਵੀ ਉੱਥੋਂ ਵੀ ਆ ਸਕਦੀ ਆ ਇਸ ਲਈ ਆਪਾਂ ਨੂੰ ਇਹ ਜਿੱਦ ਛੱਡ ਕੇ ਇਹਨੂੰ ਟਾਬਰ ਹਾਂ ਅਗਰ ਅਗਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮੌਜੂਦਾ ਸਰਕਾਰ ਹੈ ਕੀ ਟਾਬਰਾਂ ਨੂੰ ਰੋਕ ਨਹੀਂ ਸਕਦੀ ਪਰਮਿਸ਼ਨ ਤਾਂ ਮੌਜੂਦਾ ਪੰਜਾਬ ਸਰਕਾਰ ਨਹੀਂ ਦਿੱਤੀ ਹੈ ਨੇ ਜੀ ਲਾਉਣ ਨੂੰ ਇੱਥੇ ਦੇਖੋ ਰਿਲਾਇੰਸ ਜੀਓ ਦਾ ਜਿਹੜਾ ਇੱਥੇ ਪ੍ਰੋਜੈਕਟ ਜਿਹੜਾ ਇਹ ਲੱਗ ਰਿਹਾ ਸੈਂਟਰ ਗਵਰਨਮੈਂਟ ਦੇ ਵੱਲੋਂ ਡੀਸੀ ਸਾਹਿਬ ਨੂੰ ਹਦਾਇਤ ਕਰਕੇ ਇਹ ਆਨਲਾਈਨ ਪਰਮਿਸ਼ਨ ਦਿੱਤੀ ਗਈ ਆ ਇਹ ਡੀਸੀ ਅਗਰ ਗੱਲ ਕਰੀਏ ਪੰਜਾਬ ਸਰਕਾਰ ਦੀ ਨਹੀਂ ਜੇ ਅਗਰ ਕਹੀਏ ਡੀਸੀ ਸੈਂਟਰ ਦੇ ਤਾਂ ਨਹੀਂਗੇ ਦੇਖੋ ਉਹਦੇ ਖਿਲਾਫ ਵੀ ਅਸੀਂ ਪਿਛਲੇ ਹਫਤੇ 10 ਦਿਨ ਪਹਿਲਾਂ ਈਓ ਸਾਹਿਬ ਨਾਲ ਗੱਲ ਕਰਕੇ ਇਹਦੇ ਇਹਨੂੰ ਪੱਟਣ ਦੇ ਲਈ ਜਿਹੜੇ ਇੱਕ ਚਿੱਠੀ ਸੀ ਉਹ ਕਢਵਾਈ ਗਈ ਆ ਉਹ ਡੀਸੀ ਸਾਹਿਬ ਤੱਕ ਵੀ ਪਹੁੰਚ ਚੁੱਕੀ ਆ ਤੇ ਉਹ ਥਾਣਾ ਸਬੰਧ ਥਾਣੇ ਭਾਨੀਗੜ੍ਹ ਦੇ ਕੋਲ ਵੀ ਪਹੁੰਚ ਚੁੱਕੀ ਆ ਇਸ ਕੰਮ ਨੂੰ ਰੋਕਣ ਦੇ ਲਈ ਤੇ ਉਦੋਂ ਦਾ ਕੰਮ ਰੁਕਿਆ ਵੀ ਹੋਇਆ ਸੋ ਲਗਾਤਾਰ ਸਾਡੇ ਵੱਲੋਂ ਪੂਰਾ ਸਾਥ ਦਿੱਤਾ ਯਾਰ ਆਮ ਆਮੋ ਦੀ ਪਾਰਟੀ ਟੀਮ ਕੋ ਨਿਕੜ ਵੱਲੋਂ ਵੀ ਸੋ ਸਾਡੇ ਭਰਾ ਜਿਹੜੇ ਗੁਰਪ੍ਰੀਤ ਸਿੰਘ ਜੀ ਨੇ ਤੇ ਗੁਰਮੀਤ ਸਿੰਘ ਜੀ ਨੇ ਲਗਾਤਾਰ ਇੱਥੇ ਲੋਕਾਂ ਦੇ ਨਾਲ ਲੋਕਾਂ ਦੇ ਹੱਕ ਦਵਾਉਣ ਦੇ ਲਈ ਲਗਾਤਾਰ ਜੁੜੇ ਹੋਏ ਨੇ ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਹਾਂਜੀ ਗੁਰਪ੍ਰੀਤ ਸਿੰਘ ਬਾਬਾ ਜੀ ਅ ਗੁਰਪ੍ਰੀਤ ਬਾਬਾ ਜੀ ਸੁਖਮਨੀ ਸਾਹਿਬ ਦੇ ਪਾਠ ਕਰਾਏਗੇ ਨੇ ਕੀ ਇੱਕ ਪਾੜ ਕਤੂ ਕਰ ਗਏ ਨੇ ਹਾਂਜੀ ਬਿਲਕੁਲ ਤੁਹਾਨੂੰ ਪਤਾ ਹੀ ਇੱਥੇ 10-15 ਦਿਨਾਂ ਤੋਂ ਲਗਾਤਾਰ ਇੱਕ ਟਾਵਰ ਦੇ ਲਾਉਣ ਨੂੰ ਮਸਲਾ ਲੈ ਕੇ ਚੱਲ ਰਿਹਾ ਜੀ ਬਲਿਆਰ ਰੋਡ ਦੇ ਉੱਤੇ ਜਿਹਦੇ ਖਿਲਾਫ ਸਾਰਾ ਮਹੱਲਾ ਵਾਸੀ ਇਕੱਠ ਕਰਕੇ ਇੱਥੇ ਇੱਕ ਧਰਨਾ ਲਾਇਆ ਗਿਆ ਪੂਰਨ ਤੌਰ ਤੇ ਅ ਗੱਲ ਕਰੀਏ ਮੌਜੂਦਾ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਗੱਲ ਕਰੀਏ ਇਹ ਉਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਡੀਸੀ ਵੀ ਆਮ ਆਦਮੀ ਪਾਰਟੀ ਦਾ ਕਿਉਂ ਨਹੀਂ ਟਾਵਰ ਲਈ ਰੋਕ ਲਾਈ ਜਾ ਰਹੀਆਂ ਕਿਉਂ ਨਹੀਂ ਸਰਕਾਰ ਨੇ ਇਹਨੂੰ ਸੀ ਕੈਨਸਲ ਕਰ ਰੋਕਤਾ ਜੀ ਹਫਤੇ ਤੋਂ ਕੰਮ ਦੇ ਉੱਤੇ ਲਗਾਤਾਰ ਬੰਦੇ ਹੈਗਾ ਕੰਮ ਪਰ ਜਿਹੜੀ ਐਨਓਸੀ ਆ ਪੂਰਨ ਤੌਰ ਤੇ ਅਸੀਂ ਜਦੋਂ ਰੱਦ ਹੋਊਗੀ ਉਸ ਟਾਈਮ ਇਹਨੂੰ ਧਰਨੇ ਨੂੰ ਪੂਰਨ ਤੌਰ ਤੇ ਫੇਰ ਅਸੀਂ ਬੰਦ ਕਰਾਂਗੇ ਜੀ ਕਿਸ ਤਰ੍ਹਾਂ ਦੇਖਦੇ ਮਹੱਲਾ ਨਿਵਾਸੀ ਤਿਉਹਾਰ ਵੀ ਆਪਣਾ ਧਰਨੇ ਤੇ ਮਨਾ ਰਹੇ ਨੇ ਤੇ ਅੱਜ ਇੱਕ ਵੱਖਰਾ ਉਪਰਾਲਾ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕੀਤਾ ਗਿਆ ਅਰਦਾਸ ਕੀਤੀ ਹੈ ਕਿਸ ਤਰ੍ਹਾਂ ਦੇ ਬਸ ਜੀ ਇਹ ਬੰਦੇ ਨੂੰ ਕਾਫੀ ਵਾਰ ਸਮਝਾਇਆ ਗਿਆ ਕਿ ਇਹ ਟਾਵਰ ਦਾ ਜਿਹੜਾ ਕੰਮ ਆ ਤੂੰ ਬੰਦ ਕਰ ਲੈ ਪਰ ਇਹ ਕਿਸੇ ਵੀ ਬੰਦੇ ਦੇ ਕਹਿਣ ਤੇ ਮੰਨਿਆ ਨਹੀਂ ਮਹੱਲਾਵਾਸੀਆਂ ਦੇ ਕਹਿਣ ਤੇ ਨਹੀਂ ਮੰਨਿਆ ਫਿਰ ਸਾਨੂੰ ਮਤਲਬ ਕਿ ਇੱਥੇ ਇੱਕ ਮਹਾਰਾਜ ਦੇ ਪ੍ਰਕਾਸ਼ ਕਰਾ ਕੇ ਜੋ ਮਹੱਲਾਵਾਸੀਆਂ ਵੱਲੋਂ ਇੱਕ ਅਰਦਾਸ ਕਰਾਈ ਗਈ ਆ ਕਿਸ ਤਰ੍ਹਾਂ ਜਹਨ ਦੇ ਵਿੱਚ ਆ ਬਸ ਇੱਥੇ ਬੈਠੇ ਸੰਗਤ ਦਾ ਮੰਚ ਆਇਆ ਉਪਰਾਲਾ ਹੋਇਆ ਕਿ ਬੈਠੇ ਬੈਠੇ ਨਾਲੇ ਤਾਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾਂ ਕਿ ਤੇ ਨਾਲੇ ਕੋਈ ਪੁੰਨ ਦਾ ਕੰਮ ਹੋ ਗੁਰਪ੍ਰੀਤ ਜੀ ਅਗਰ ਗੱਲ ਕਰੀਏ ਟਾਵਰ ਲਾਉਣਾ ਵੀ ਕਮਜ਼ਬੂਰੀ ਹੈ ਜੇ ਨੈਟਵਰਕ ਦਾ ਸੁਧਾਰ ਕਰਨਾ ਤਾਂ ਸਰਕਾਰਾਂ ਨੂੰ ਆਮ ਲੋਕ ਵੀ ਕਹਿੰਦੇ ਨੇ ਟਾਵਰ ਲੱਗਣ ਤਾਂ ਤੁਹਾਨੂੰ ਨਹੀਂ ਲੱਗਦਾ ਬਿਲਕੁਲ ਬਿਲਕੁਲ ਜੀ ਅਸੀਂ ਖੁਦ ਆਪ ਸੈੱਲਫੋਨ ਮੋਬਾਈਲ ਯੂਜ਼ ਕਰਦੇ ਹਾਂ ਅਸੀਂ ਕਹਿੰਦੇ ਕਿ ਇੱਥੋਂ 2.5 3 ਕਿਲੋਮੀਟਰ ਪਿੱਛੇ ਜਾ ਕੇ ਖੇਤ ਨੇ ਉੱਥੇ ਕਿਤੇ ਵੀ ਕਿਸੇ ਖਾਲੀ ਏਰੀਆ ਦੇ ਵਿੱਚ ਲਗਾਇਆ ਜਾਵੇ ਇਹ ਰਹਿਸ਼ੀ ਏਰੀਆ ਦਾ ਇੱਥੇ 250 ਘਰ ਆ ਜੀ ਅਗਲੀ ਰਣਨੀਤੀ ਹੁਣ ਕੀ ਆਈ ਛੋਟੀ ਅੱਜ ਦੁਬਾਰਾ ਅਗਲੀ ਰਣਨੀਤੀ ਇਹ ਹੈ ਜੀ ਅਸੀਂ ਲਗਾਤਾਰ ਇਦਾਂ ਹੀ ਨਿਰੰਤਰ ਇਸ ਧਰਨੇ ਨੂੰ ਜਾਰੀ ਰੱਖਾਂਗੇ ਸਾਡਾ ਸੰਘਰਸ਼ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਤਿੱਖਾ ਕਰਾਂਗੇ ਅਸੀਂ ਆਉਣ ਵਾਲੇ ਟਾਈਮ 'ਤੇ ਕੱਲ ਨੂੰ ਡੀਸੀ ਸਾਹਿਬ ਤੇ ਈਓ ਸਾਹਿਬ ਨੂੰ ਫੇਰ ਮਿਲਾਂਗੇ ਅਸੀਂ ਨੇ ਮਤਲਬ ਕਿ ਐਪਲੀਕੇਸ਼ਨ ਦਿੱਤੀ ਸੀ ਕਿ ਕੱਲ ਅਸੀਂ ਜਾ ਕੇ 2-3 ਦਿਨਾਂ ਦੀਆਂ ਛੁੱਟੀਆਂ ਆਗੀਆਂ ਸੀ ਅਸੀਂ ਨੇ ਕੱਲ ਨੂੰ ਜਾ ਕੇ ਗੱਲ ਦੇ ਉੱਤੇ ਪੂਰੀ ਗੌਰ ਕਰਨੀ ਆ ਅਗਰ ਫੇਰ ਵੀ ਕੋਈ ਨਹੀਂ ਹੱਲ ਹੁੰਦਾ ਤਾਂ ਅਸੀਂ ਪੂਰਨ ਤੌਰ ਤੇ ਆਪਦੇ ਮਹੱਲਾ ਵਾਸੀਆਂ ਨਾਲਾਂਗੇ ਪੂਰਨ ਤੌਰ ਤੇ ਇਦਾਂ ਹੀ ਨਿਰੰਤਰ ਧਰਨਾ ਜਾਰੀ ਰੱਖਣਾ ਹਾਂਜੀ ਉਹ ਡੀਸੀ ਸਾਹਿਬ ਨੇ ਮਾਰਕ ਕਰਕੇ ਈਓ ਸਾਹਿਬ ਨੂੰ ਮਾਰਕ ਕਰਤੀ ਉਹ ਆਉਣ ਦੇ ਵਿੱਚ ਕੁਝ ਛੁੱਟੀਆਂ ਆ ਗਈਆਂ ਸੀ ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਮੈਸੇਜ ਆ ਗਿਆ ਕੱਲ ਅਸੀਂ ਮੰਡੇ ਨੂੰ ਜਾ ਕੇ ਉੱਥੇ ਕਨਫਰਮ ਕਰਨਾਗਾ ਫਿਰ ਦੇਖਦੇ ਹਾਂ ਕੀ ਬਣਦਾ ਜੀ ਈਓ ਕਹਿੰਦਾ ਵੀ ਮੇਰੇ ਲੇਵੇ ਪਾਵਰ ਨੇ ਡੀਸੀ ਸਾਹਿਬ ਨੇ ਐਨਓਸੀ ਦਿੱਤੀ ਹੈ ਤਾਂ ਉਹ ਹੀ ਕੈਨਸਲ ਕਰ ਸਕਦੇ ਮੈਂ ਨਹੀਂ ਕਰ ਸਕਦਾ ਬਿਲਕੁਲ ਜੀ ਡੀਸੀ ਸਾਹਿਬ ਨੇ ਖੁਦ ਆਪ ਲਿਖ ਕੇ ਭੇਜਿਆ ਈਓ ਸਾਹਿਬ ਨੂੰ ਕਿਹਾ ਕਿ ਉਹ ਪੂਰਨ ਤੌਰ ਤੇ ਲੋਕਾਂ ਦਾ ਰੋਸ ਦੇਖਦੇ ਹੋਏ ਰੱਦ ਕਰ ਸਕਦੇ ਜੀ ਗਰਮੀ ਸਰ ਜੀ ਹਾਂ ਗਰਮੀ ਗਰਮੀ ਜੀ ਜਿਹੜਾ Jio ਟਾਵਰ ਲੈ ਕੇ ਕਾਫੀ ਦਿਨਾਂ ਤੋਂ ਇਹ ਸੰਘਰਸ਼ ਚੱਲ ਰਿਹਾ ਹੈ ਲੋਹੜੀ ਵੀ ਇੱਥੇ ਮਨਾਈ ਜਾ ਰਹੀ ਹੈ ਤੇ ਅੱਜ ਸੁਖਮਨੀ ਸਾਹਿਬ ਦੇ ਪਾਠ ਕਰਾਏਗੇ ਨਿਰਦਾਸ ਕੀਤੀ ਗਈ ਹੈ ਕੀ ਕਹੋਗੇ ਜੀ ਸਤਿਗੁਰੂ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੇ ਪਤੇ ਜੀ ਇਹ ਜਿਹੜਾ ਟਾਵਰ ਲੱਗ ਰਿਹਾ ਇੱਕ ਹੈਂਕੜਵਾਜ ਬੰਦਾ ਦਾ ਉਹ ਆਪਣੇ ਘਰ ਚਲਵਾ ਰਿਹਾ ਅਸੀਂ ਪਹਿਲਾਂ ਵੀ ਇੱਕ ਇਹ ਜੋ ਮਸਲੇ ਤੇ ਲੱਗੇ ਆਗੇ ਇਹ ੱੱੱਕੇ ਨਾਲ ਕਿ ਗਲੀ ਚ ਗੇਟ ਕੱਢ ਰਿਆ ਸੀਗਾ ਉਸ ਟਾਈਮ ਇਹ ਤਾਂ ਅਸੀਂ ਮੂੰਹ ਬੰਦ ਕਰਿਆ ਉਹ ਰੁਕ ਗਿਆ ਹੁਣ ਉਹ ਸੀ ਖਿਜ ਨਾਲ ਇਹ ਆਪਣੇ ਘਰੇ ਟਾਵਰ ਲਵਾ ਰਿਆ ਟਾਵਰ ਲਵਾਉਣ ਦਾ ਮਕਸਦ ਪਤਾ ਨਹੀਂ ਕੀ ਕਿਹੜੇ ਬੰਦੇ ਤੋਂ ਇਹਨਾਂ ਨੇ ਮਨਜ਼ੂਰੀ ਲੈ ਲਈ ਆਨਲਾਈਨ ਮਨਜ਼ੂਰੀ ਆ ਦੀ ਕਿਹੜਾ ਬੰਦੇ ਇਹਦੀ ਮਦਦ ਕਰਦੇ ਨੇ ਪਰ ਸਾਡੀ ਆਮ ਆਦਮੀ ਦੀ ਟੀਮ ਹੈ ਇਹ ਲੋਕਾਂ ਨਾਲ ਖੜੀ ਹੈ ਨਾ ਕਿ ਕਿਸੇ ਹੋਰ ਨਾਲ ਅਸੀਂ ਪਾਰਟੀ ਤੋਂ ਉਪਰਕਿ ਇਹ Jio ਟਾਵਰ ਨੂੰ ਬੰਦ ਕਰਾਵਾਂਗੇ ਤੇ ਹਰ ਹਾਲਤ ਜਿਵੇਂ ਕਿ ਢੱਲੇਵਾਲ ਸਾਹਿਬ ਬੈਠੇ ਧਰਨੇ ਤੇ ਹੋ ਸਕਦਾ ਸਾਨੂੰ ਇਹ ਮਰਦਬਾਤ ਦਾ ਸਟਾਰਟ ਕਰਨਾ ਪਏ ਜੇ ਜੇ ਇਹ Jio ਵਾਲਿਆਂ ਦਾ ਟਾਵਰ ਨਾ ਬੰਦ ਹੋਇਆ ਅਸੀਂ ਪਿੱਛੇ ਨਹੀਂ ਹਟਦੇ ਤੇ ਸਾਡੇ ਲੋਕ ਨੇ ਕਲੋਨੀਏ ਨੇ ਸਾਡੀਆਂ ਜਿਹੜੇ ਟਾਵਰ ਦੀਆਂ ਤਰੰਗਾਂ ਨੇ ਬਹੁਤ ਦੂਰ ਦੂਰ ਤੱਕ ਜਾਂਦੀਆਂ ਰਹੀਆਂ ਤੇ ਸਾਡੇ ਲੋਕਾਂ ਤਾਂ ਮਰਨ ਵਾਸਤੇ ਛੜਤਾ ਇਹਨੂੰ 2-4 ਕਿਲੋਮੀਟਰ ਪਰ ਇਹ ਵੀ ਲੈ ਕੇ ਜਾ ਸਕਦੇ ਤੇਗੇ ਇਹ ਇਹ ਵੀਰਨ ਨੂੰ ਮੰਨ ਕੇ ਬੇਨਤੀ ਹੈ ਵੀ ਸਾਡੇ ਲੋਕਾਂ ਦਾ ਸੁਦੇਹਾ ਸਰਕਾਰ ਨੂੰ ਵੀ ਬੇਨਤੀ ਹੈ ਡੀਸੀ ਸਾਹਿਬ ਨੂੰ ਵੀ ਲੋਕਾਂ ਦਾ ਸੁਨੇਹਾ ਇਹਨੂੰ ਬੰਦ ਕਰਾਓ ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੋ ਕੀ ਨਾਮ ਹੈ ਜੀ ਮੇਰਾ ਨਾਮ ਹੈ ਪ੍ਰਦੀਪ ਸਿੰਘ ਜੀ ਆ ਸਾਡੇ ਮਹੱਲੇ ਦੇ ਵਿੱਚ ਇੱਕ ਜੀਓ ਟਾਵਰ ਲੱਗ ਰਿਹਾ ਹੈ ਜੀ ਜਿਹਦਾ ਅਸੀਂ ਸਪੂਰਨ ਤੌਰ ਤੇ ਵਿਰੋਧ ਕਰਦੇ ਆ ਜੀ ਤੇ ਇਹ ਇੱਕ ਬੰਦਾ ਹੈ ਜਿਹਨੇ ਸਾਰੇ ਮਹੱਲੇ ਦੇ ਵਾਸੀਆਂ ਨੂੰ ਤੰਗ ਪ੍ਰੇਸ਼ਾਨ ਕਰ ਰੱਖਿਆ ਜੀ ਤੇ ਆਪ ਇਹ ਥੋੜੇ ਰਹਿائش ਕਿਤੇ ਹੋਰ ਕਰਨਾ ਚਾਹੁੰਦਾ ਜੀ ਇੱਥੇ ਟਾਵਰ ਲਵਾ ਕੇ ਤੇ ਅਸੀਂ ਪਹਿਲਾਂ ਇਹਨੂੰ ਐਮਸੀ ਬਣਾਇਆ ਸੀਗਾ ਇਹਦਾ ਸਹਿਯੋਗ ਕੀਤਾ ਸੀ ਤੇ ਸਾਨੂੰ ਉਮੀਦ ਸੀ ਵੀ ਸਾਡੀਆਂ ਇਹ ਮੰਗਾਂ ਸਾਡੇ ਹੱਕ ਉਹਨਾਂ ਨੇ ਲੜੂਗਾ ਪਰ ਇਹ ਉਲਟਾ ਸਾਡੇ ਹੀ ਖਿਲਾਫ ਚੱਲ ਰਿਹਾ ਹੈ ਜੀ ਸਾਨੂੰ ਹੀ ਪਰੇਸ਼ਾਨ ਕਰ ਰਿਹਾ ਹੈ ਸਾਨੂੰ ਹੀ ਬਿਮਾਰੀਆਂ ਗਿਫਟ ਦੇ ਤੌਰ ਤੇ ਦੇ ਰਿਹਾ ਹੈ ਜੀ ਟਾਵਰ ਲਵਾ ਕੇ ਸਿਰਫ ਇੱਕ ਪੈਸੇ ਕਰਕੇ ਅ ਕਿਵੇਂ ਦੇਖ ਦੂੰ ਜੇ ਅਗਰ ਗੱਲ ਕਰੀਏ ਨੈਟਵਰਕ ਦੇ ਸੁਧਾਰ ਕਰਨ ਲਈ ਮਜਬੂਰੀ ਹੈ ਟਾਵਰ ਲਾਉਣਾ ਸਰਕਾਰਾਂ ਦੇ ਜਾਂ ਕੰਪਨੀਆਂ ਦੇ ਕਿਵੇਂ ਦੇਖਣੀਓ ਚੀਜ਼ਾਂ ਠੀਕ ਹੈ ਜੀ ਮੰਨਦੇ ਆਂ ਵੀ ਜ਼ਰੂਰਤਾਂ ਨੇ ਇਹ ਤੇ ਇੱਥੋਂ 2.5 ਕਿਲੋਮੀਟਰ ਦੂਰ ਆ ਖੇਤ ਨੇ ਜੀ ਉੱਥੇ ਲਵਾ ਸਕਦੇ ਨੇ ਇਹ ਇੱਥੇ ਸੰਗਣੀ ਬਾਤੀ ਹੈ ਜੀ ਨਾਲ ਇਹ ਮੰਦਿਰ ਹੈ ਨਿਰਲਾ ਭਵਨ ਤੇ ਪਸ਼ੂ ਪਾਂਚਿਆਂ ਦਾ ਹਸਪਤਾਲ ਤਿਆਰ ਹੋ ਰਿਹਾ ਹੈ ਜੀ ਇੱਥੇ ਜੀ ਤੇ ਇਹ ਬੰਦਾ ਟਸ ਤੋਂ ਮਸ ਨਹੀਂ ਹੋ ਰਿਹਾ ਜੀ ਸਾਨੂੰ 15 ਦਿਨ ਹੋ ਗਏ ਨੇ ਪ੍ਰਕਟਸ਼ਟ ਕਰਦੇ ਨੂੰ ਜੀ ਤੇ ਜਾਣੇ ਆ ਅਸੀਂ ਡੀਸੀ ਸਾਹਬ ਲਵੇ ਜਾਣੇ ਆ ਆਈਓ ਸਾਹਬ ਲਵੇ ਜਾਣੇ ਆ ਐਸਡੀ ਸਾਹਬ ਲਵੇ ਜਾਣੇ ਆ ਬਸ ਇੱਕ ਭਰੋਸਾ ਦੇ ਕੇ ਤੋੜ ਦਿੰਦੇ ਨੇ ਕੰਮ ਤਾਂ ਬੇਸ਼ੱਕ ਬੰਦ ਹੈ ਜੀ ਪਰ ਲਿਖਤੀ ਰੂਪ ਦੇ ਵਿੱਚ ਕੁਝ ਨਹੀਂ ਦਿੱਤਾ ਗਿਆ ਜੀ ਵੀ ਇਹ ਐਨਓ ਸੀ ਕੈਨਸਲ ਕੀਤੀ ਗਈ ਹੈ ਸਾਨੇ ਐਨ ਐਫ ਸੀ ਵੀ ਰੀਡ ਕੀਤੀ ਸੀਗੀ ਉਹਦੇ ਵਿੱਚ ਲਾਸਟ ਲਾਈਨ ਇਹ ਵੀ ਕਹੀ ਗਈ ਆ ਵੀ ਅਗਰ ਇੱਥੇ ਕੋਈ ਵਿਰੋਧ ਹੁੰਦਾ ਮਹੱਲਾ ਵਾਸੀਆਂ ਦਾ ਤਹ ਐਨਓ ਸੀ ਰੱਦ ਕੀਤੀ ਜਾਊਗੀ ਆ ਜਿੱਥੇ ਲੋੜੀ ਦਾ ਤਿਆਰ ਵੀ ਸੋਨੇ ਇੱਥੇ ਬਣਾਇਆ ਤੇ ਅੱਜ ਅਰਦਾਸ ਵੀ ਕੀਤੀ ਗਈ ਹੈ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕੀ ਕਮੋਂਗੇ ਸਮੋਕ ਹਾਂਜੀ ਅਸੀਂ ਵਾਹਿਗੁਰੂ ਜੀ ਦਾ ਉਹ ਟਰਾਂਸਫਰ ਲੈ ਕੇ ਇਹੇ ਧਰਨਾ ਹੋਰ ਅੱਗੇ ਵਧਾਉਣਾ ਚਾਹੁੰਦੇ ਆ ਜਦੋਂ ਤੱਕ ਇਹ ਸਾਨੂੰ ਲਿਖਤੀ ਰੂਪ ਦੇ ਵਿੱਚ ਐਨਓਸੀ ਕਾਹਦਾ ਭਰੋਸਾ ਨਹੀਂ ਦਿੰਦੇ ਹੈਗੇ ਤੇ ਚਲੋ ਕੁਝ ਛੁੱਟੀਆਂ ਆ ਗਈਆਂ ਸੀ ਡੀਸੀ ਸਾਹਿਬ ਕਹਿੰਦੇ ਆ ਅਸੀਂ ਈਓ ਸਾਹਿਬ ਨੂੰ ਮਾਰਕ ਕਰਤੀ ਆਈਓ ਸਾਹਿਬ ਕਹਿੰਦੇ ਸਾਡੇ ਲਵੇ ਐਪਲੀਕੇਸ਼ਨ ਨਹੀਂ ਆਈ ਹੈਗੀ ਅਸੀਂ ਡੀਸੀ ਸਾਹਿਬ ਦੇ ਆਫਿਸ ਜਾ ਕੇ ਅੱਥੇ ਐਪਲੀਕੇਸ਼ਨ ਕਰਵਾ ਕੇ ਵੀ ਦੇਖੀ ਆ ਉਹਨਾਂ ਦੇ ਨਮਾਇंदे ਕਹਿੰਦੇ ਆ ਹਾਂ ਅਸੀਂ ਡਾਕ ਲੈ ਕੇ ਜਾਂਦੇ ਆ ਉਹ ਉਦੋਂ ਬਾਅਦ ਉਹ ਛੁੱਟੇ ਦੇ ਚਲ ਜਾਂਦੇ ਆ ਪੂਰਨ ਤੌਰ ਤੇ ਸਾਨੂੰ ਕੁਝ ਵੀ ਰੋਕਸਾਨੀ ਦਿੱਤਾ ਜਾ ਰਿਹਾ ਬਸ ਇਦਾਂ ਹੀ ਸਾਨੂੰ ਤੋੜ ਦਿੱਤਾ ਜਾਂਦਾ ਵੀ ਹਾਂਜੀ ਉਹਨਾਂ ਨੇ ਹਾਂਜੀ ਅਸੀਂ ਐਮਐਲਏ ਨਰਿੰਦਰ ਕੁੜਪਰਾ ਜੀ ਨੂੰ ਮਿਲ ਕੇ ਵੀ ਆਏ ਸੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਡੀਸੀ ਸਾਹਿਬ ਨੂੰ ਫੋਨ ਕੀਤਾ ਹੈ ਤੇ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾਵੇ ਤੇ ਮਹੱਲਾ ਵਾਸੀਆਂ ਦੀ ਸੁਣੀ ਜਾਵੇ